ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜਿਸ ਤਰ੍ਹਾਂ ਹੈਗਾ ਵਾ, ਪ੍ਰਚਾਰਕਾਂ ਵਲੋਂ ਗੁਰਬਾਣੀ ਦੀ ਵਿਆਖਿਆ ਵੱਖ-ਵੱਖ ਕਿਉਂ ਤੇ ਇਕਸਾਰਤਾ ਕਿਵੇਂ ਲਿਆਂਦੀ ਜਾ ਸਕਦੀ ਹੈ। ਗੁਰਬਾਣੀ 'ਚ ਬੜਾ ਸੋਹਣਾ ਸ਼ਬਦ ਹੈਗਾ ਵਾ, ਆਸਾ ਕੀ ਵਾਰ 'ਚ ਅਸੀਂ ਰੋਜ਼ ਪੜ੍ਹਦੇ ਹਾਂ, "ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ।" ਜੇ ਅਸੀਂ ਇਕਸਾਰਤਾ ਲਿਆਉਣਾ ਚਾਹੁੰਦੇ ਹਾਂ ਤਾਂ ਇਹ ਸਾਨੂੰ ਉਪਰਾਲਾ ਆਪ ਕਰਨਾ। ਸਾਡੇ ਕੋਲ ਲਿਟਰੇਚਰ 'ਚ ਪ੍ਰੋਫੈਸਰ ਸਾਹਿਬ ਸਿੰਘ ਦੇ ਬਹੁਤ ਸੋਹਣੀ ਸਟੀਕ ਅਵੇਲੇਬਲ ਆ। ਜੇ ਕਿਤੇ ਹੋਰ ਵੱਖਰਾ ਲੱਗਦਾ ਹੈਗਾ ਵਾ ਤੇ ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਹੈਗਾ ਵਾ ਮਹਾਨ ਕੋਸ਼ ਹੈਗਾ ਵਾ, ਉਹ ਅਵੇਲੇਬਲ ਹੈਗਾ ਵਾ। ਇਹਨਾਂ ਦੋ ਚੀਜ਼ਾਂ ਨੂੰ ਵਰਤ ਲਈਏ ਤਾਂ 99.9% ਜਿਹੜੇ ਹੈਗੇ ਆਪਣੇ ਮਸਲੇ ਹੱਲ ਕਰ ਸਕਦੇ ਹੈਗੇ। ਸਿਰਫ ਲੋੜ ਹੈਗਾ ਵਾ ਉਪਰਾਲੇ ਆਪ ਕਰਨੇ ਪੈਣੇ ਹੈਗੇ। ਹੁਣ ਸਾਡੀ ਮੁਸ਼ਕਲ ਕੀ ਹੈਗਾ ਵਾ, ਅਸੀਂ ਗੁਰੂ ਮਹਾਰਾਜ ਅੱਗੇ ਮੱਥੇ ਵੀ ਟੇਕਦੇ ਹਾਂ, ਚੜ੍ਹਾਵੇ ਵੀ ਚੜ੍ਹਾਉਂਦੇ ਹੈਗੇ ਹਾਂ, ਪਰ ਗੁਰਬਾਣੀ ਨੂੰ ਸਮਝਣ, ਵਿਚਾਰਨ ਤੇ ਅਮਲ ਕਰਨਾ ਜਿਹੜਾ ਹੈਗਾ ਇਹ ਭੁੱਲ ਜਾਂਦੇ ਹੈਗੇ ਆ। ਸੋਚਦੇ ਹੈਗੇ ਸ਼ਾਇਦ ਰਵਾਇਤਾਂ ਪੂਰੀਆਂ ਕਰ ਲਈਆਂ ਤਾਂ ਜਿਹੜਾ ਹੈਗਾ ਸਾਡਾ ਮਸਲਾ ਹੱਲ ਹੋ ਜਾਏਗਾ। ਗੁਰੂ ਪਿਆਰਿਓ, ਜਿੰਨੀ ਦੇਰ ਤੱਕ ਗੁਰੂ ਮਹਾਰਾਜ ਦਾ ਕਹਿਣਾ ਨਹੀਂ ਮੰਨਦੇ, ਅਸੀਂ ਜੋ ਮਰਜ਼ੀ ਕਰੀ ਜਾਈਏ, ਸਾਡਾ ਕੋਈ ਮਸਲਾ ਨਹੀਂ ਹੱਲ ਹੋਣਾ। ਹੁਣ ਅਸੀਂ ਆਉਂਦੇ ਤੇ ਹੈਗੇ ਹਾਂ ਗੁਰਦੁਆਰਾ ਸਾਹਿਬ 'ਚ ਆਪਣੇ ਦੁੱਖ ਦੂਰ ਕਰ ਸਕੀਏ। ਉਹ ਦੁੱਖ ਤਾਂ ਦੂਰ ਹੋਣੇ ਆ ਜੇ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ ਅਨੁਸਾਰ ਚੱਲਦੇ ਹੈਗੇ ਆ। ਔਰ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਪੂਰੀ ਦੁਨੀਆ ਕੁਦਰਤ ਦੇ ਸਿਸਟਮ ਦੇ ਅਨੁਸਾਰ ਚੱਲ ਰਹੀ ਹੈਗੀ ਆ। ਜੇ ਤੇ ਸਿਸਟਮ ਦੇ ਅਨੁਸਾਰ ਚੱਲਦੇ ਆ ਤੇ ਅਸੀਂ ਸੁਖੀ ਆ। ਜੇ ਸਾਡੀ ਉਸ ਤੋਂ ਸਿਸਟਮ ਤੋਂ ਡੈਵੀਏਸ਼ਨ ਹੈਗੀ ਆ ਤੇ ਫਿਰ ਦੁੱਖ ਮਿਲਣੇ ਹੀ ਮਿਲਣੇ ਹੈਗੇ ਆ, ਭਾਵੇਂ ਜਿੰਨੀ ਮਰਜ਼ੀ ਬਾਣੀ ਪੜ੍ਹ ਲਈਏ, ਜੋ ਕੁਛ ਮਰਜ਼ੀ ਕਰ ਲਈਏ, ਜਿੰਨੇ ਮਰਜ਼ੀ ਗੁਰਦੁਆਰੇ 'ਚ ਲੰਗਰ ਕਰਾ ਲਈਏ, ਮੱਥੇ ਟੇਕ ਲਈਏ, ਕੋਈ ਮਸਲਾ ਨਹੀਂ ਹੋਣਾ। ਹੁਣ ਗੁਰਬਾਣੀ 'ਚ ਸਪਸ਼ਟ ਕਿਹਾ ਹੈਗਾ ਵਾ, ਇੱਕਾ ਬਾਣੀ, ਇੱਕ ਗੁਰ, ਇੱਕੋ ਸ਼ਬਦ ਵਿਚਾਰ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਵਿਚਾਰਧਾਰਾ ਇੱਕ ਹੈਗੀ ਆ। ਜੇ ਅਸੀਂ ਗੁਰਬਾਣੀ ਅਨੁਸਾਰ ਆਪਣੀ ਵਿਚਾਰਧਾਰਾ ਬਣਾ ਲਈਏ, ਤਾਂ ਫਿਰ ਸਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ ਕੀ ਹੈਗਾ ਵਾ, ਔਰ ਅਸੀਂ ਕਿਵ ਸਚਿਆਰਾ ਹੋਈਏ ਕਿ ਕੂੜੇ ਤੁਟੇ ਪਾਰ ਕਿਸ ਤਰ੍ਹਾਂ ਬਣਨਾ। ਤੇ ਜੇ ਉਸ ਪਾਸੇ ਵੱਲ ਨਹੀਂ ਜਾਂਦੇ, ਤੇ ਫਿਰ ਸਾਰੇ ਉਪਰਾਲੇ ਸਾਡੇ ਜਿਹੜੇ ਹੈਗੇ ਆ, ਉਹ ਸਫਲ ਹੋਣੇ ਆ। ਹੁਣ ਗੁਰਬਾਣੀ ਤੇ ਸਾਨੂੰ ਕਹਿੰਦੀ ਹੈਗੀ ਆ, "ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ।" ਕੀ ਅਸੀਂ ਉਸ ਅਕਾਲ ਪੁਰਖ ਨੂੰ ਆਪਣਾ ਮਾਤਾ ਪਿਤਾ ਕਦੇ ਸਮਝਿਆ ਵਾ? ਕੀ ਉਸ ਦਾ ਅਸੀਂ ਕਹਿਣਾ ਮੰਨਿਆ ਹੈਗਾ ਵਾ? ਉਹ ਤੇ ਅਸੀਂ ਮੰਨਦੇ ਨਹੀਂ ਗੇ। ਜਾਤਾਂ ਪਾਤਾਂ, ਨਸਲ, ਹੋਰ ਸਾਰੇ ਤਰ੍ਹਾਂ ਦੇ ਭਰਮਾਂ 'ਚ ਅਸੀਂ ਪਏ ਹੈਗੇ ਆ। ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ।
ਹੁਣ ਉਹ ਤੇ ਇੱਕ ਹੈਗਾ ਵਾ, ਸਾਰਿਆਂ ਨੂੰ ਦੇਣ ਵਾਲਾ ਹੈਗਾ ਵਾ, ਫਿਰ ਅਸੀਂ ਕਿਸੇ ਕੋਲੋਂ ਕਿਉਂ ਖੋਹਨੇ ਹੈਗੇ ਆਂ ਜਾਂ ਕੁਰਸੀ ਪਿੱਛੇ ਕਿਉਂ ਲੜਦੇ ਰਹਿੰਦੇ ਹੈਗੇ ਆਂ? ਪਾਰਬ੍ਰਹਮ ਪ੍ਰਭ ਏਕ ਹੈ, ਦੂਜਾ ਨਾਹੀ ਕੋਇ। ਉਹ ਤੇ ਸਾਰਾ ਇੱਕ ਹੈਗਾ ਵਾ। ਜਿਉ ਪਿੰਡ ਸਭ ਤਿਸ ਕਾ, ਜੋ ਤਿਸ ਭਾਵੇ ਸੋ ਹੋਏ। ਸਭ ਕੁਝ ਉਸ ਦੇ ਹੁਕਮ ਤੇ ਰਜ਼ਾ ਦੇ ਅਨੁਸਾਰ ਹੋਣਾ ਹੈਗਾ ਵਾ। ਜਿੰਨੀ ਦੇਰ ਤੱਕ ਅਸੀਂ ਆਪਣੇ ਮਨ ਦੀ ਸੋਚ ਵਿੱਚ ਇਹ ਲੈ ਕੇ ਨਹੀਂ ਆਉਂਦੇ, ਸਾਡੇ ਕੋਈ ਮਸਲੇ ਨਹੀਂ ਹੱਲ ਹੋਣੇ। ਪੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ। ਕੀ ਅਸੀਂ ਸਾਰਿਆਂ 'ਚ ਸਮਝਦੇ ਹੈਗੇ ਆਂ? ਖਾਸ ਤੌਰ ਤੇ ਉਹ ਕੁਦਰਤ ਦੇ ਵਿੱਚ ਜਿਹੜਾ ਹੈਗਾ ਵਾ, ਜਿਹੜੀ ਚੀਜ਼ਾਂ ਨੂੰ ਅਸੀਂ ਬਰਬਾਦ ਕਰ ਰਹੇ ਹਾਂ, ਉਹਨਾਂ ਵਿੱਚ ਅਸੀਂ ਸਮਝਿਆ ਹੈਗਾ ਵਾ? ਉਹ ਤੇ ਅਸੀਂ ਕਰਦੇ ਨਹੀਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਉਹ ਤੇ ਇੱਕ ਹੈਗਾ, ਸਾਰਿਆਂ ਨੂੰ ਦੇਣ ਵਾਲਾ ਹੈਗਾ ਵਾ। ਪਰ ਕੀ ਅਸੀਂ ਜਿਹੜਾ ਹੈਗਾ ਵਾ ਉਸ ਪਾਸੇ ਅਸੀਂ ਜਾਂਦੇ ਹੈਗੇ ਆਂ? ਕੀ ਅਸੀਂ ਲੋੜਵੰਦ ਸਿੱਖਾਂ ਦੀ ਕਦੀ ਸਹਾਇਤਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ? ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਇ। ਉਹ ਤੇ ਪੂਰੀ ਖਲਕਤ ਵਿੱਚ ਵਸਿਆ ਹੈਗਾ ਵਾ। ਕੀ ਅਸੀਂ ਕੁਦਰਤ ਵਿੱਚ ਕਾਦਰ ਨੂੰ ਵਸਦਾ ਕਦੀ ਵੇਖਦੇ ਹੈਗੇ ਆਂ? ਅਸੀਂ ਕਰਦੇ ਤੇ ਬਾਹਰ ਤੇ ਵਿਖਾਵੇ ਹੈਗੇ ਆਂ, ਲੇਕਿਨ ਗੁਰੂ ਦੀ ਗੱਲ ਕੋਈ ਸੁਣਨ ਨੂੰ ਤਿਆਰ ਨਹੀਂ ਹੈਗੇ। ਜਿੰਨੀ ਦੇਰ ਤੱਕ ਗੁਰੂ ਦੀ ਗੱਲ ਨਹੀਂ ਸੁਣਦੇ, ਉਨੀ ਦੇਰ ਤੱਕ ਸਾਡੇ ਮਸਲੇ ਨਹੀਂ ਹੋਣੇ। ਅੰਤਰ ਬਾਹਰ ਏਕ ਹੈ, ਬਹੁ ਬਿਧ ਸ੍ਰਿਸ਼ਟ ਉਪਾਏ, ਹੁਕਮੇ ਕਾਰ ਕਰਾਇੰਦਾ, ਦੂਜਾ ਕਿਸ ਕਹੀਏ ਪਾਏ। ਉਹ ਅਕਾਲ ਪੁਰਖ ਸਾਡੇ ਘਟ ਘਟ ਅੰਦਰ ਦੀ ਜਾਣਦਾ ਹੈਗਾ ਵਾ। ਅਸੀਂ ਇੱਕ ਇੱਕ ਸੈਕਿੰਡ ਤੇ, ਇੱਕ ਇੱਕ ਮਾਈਕਰੋ ਸੈਕਿੰਡ ਤੇ ਕੀ ਕਰਦੇ ਆਂ, ਕੀ ਸੋਚਦੇ ਆਂ, ਸਭ ਕੁਝ ਰਿਕਾਰਡ ਹੋ ਰਿਹਾ ਵਾ ਔਰ ਉਹਦੇ ਅਨੁਸਾਰ ਹੀ ਸਭ ਕੁਝ ਹੋ ਰਿਹਾ। ਹੁਣ ਜਿਸ ਤਰ੍ਹਾਂ ਇੱਕ ਹੋਰ ਬੜਾ ਸੋਹਣਾ ਸ਼ਬਦ ਹੈ, ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਕੀ ਅਸੀਂ ਇਸਤਰੀਆਂ ਦੀ ਕਦੀ ਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ? ਅਸੀਂ ਤੇ 50% ਸਾਡਾ ਆਪਣਾ ਜਿਹੜਾ ਹੈਗਾ ਵਾ, ਉਸ ਨੂੰ ਹੀ ਅਸੀਂ ਕੱਢ ਚੁੱਕੇ ਹਾਂ ਵਿੱਚੋਂ। ਹੁਣ ਅਕਾਲ ਪੁਰਖ ਇੱਕ ਹੈ, ਸਭ ਦਾ ਮਾਤਾ ਪਿਤਾ ਸਾਂਝਾ, ਸਭ ਨੂੰ ਦੇਣ ਵਾਲਾ ਹੈਗਾ, ਸਭ ਵਿੱਚ ਸਮਾਇਆ ਹੈਗਾ ਵਾ, ਕਰਨ ਕਰਾਣ ਸਭ ਏਕ ਹੈ, ਉਸ ਦੇ ਹੁਕਮ ਦੇ ਸਭ ਕੁਝ ਹੁੰਦਾ ਹੈਗਾ ਵਾ। ਤੇ ਫਿਰ ਕਿਉਂ ਨਹੀਂ ਜਿਹੜਾ ਹੈਗਾ ਸੀ ਪੂਰੇ ਗੁਰੂ ਗ੍ਰੰਥ ਸਾਹਿਬ ਜੋ ਪੇਜ ਨੰਬਰ 1 ਤੋਂ 1429 ਤੱਕ ਵਿਚਾਰਧਾਰਾ ਇੱਕ ਹੈਗੀ ਆ, ਅਸੀਂ ਉਸ ਨੂੰ ਕਿਉਂ ਨਹੀਂ ਅਪਣਾਉਂਦੇ? ਅਸੀਂ ਜਿਹੜਾ ਲੱਗੇ ਪਏ ਹੈਗੇ ਰਾਗੀ ਇਹ ਕਹਿੰਦਾ, ਦੂਸਰਾ ਇਹ ਕਹਿੰਦਾ ਵਾ। ਹੁਣ ਗੁਰਬਾਣੀ ਤੇ ਕਹਿੰਦੀ ਆਪਣ ਹੱਥੀਂ ਆਪਣਾ ਆਪੇ ਹੀ ਸਾਜ ਸਵਾਰੀਏ। ਜੇ ਅਸੀਂ ਸਿਰਫ ਵਿਖਾਵੇ ਵਾਲੇ ਮੱਥੇ ਟੇਕਣ ਦੀ ਬਜਾਏ ਗੁਰਬਾਣੀ ਨੂੰ ਆਪ ਪੜ੍ਹਨਾ ਸ਼ੁਰੂ ਕਰ ਦਈਏ, ਜੇ ਬਿਲਕੁਲ ਮੈਨੂੰ ਊੜਾ ਐੜਾ ਵੀ ਨਹੀਂ ਆਉਂਦਾ, ਇੱਕ ਮਹੀਨੇ ਦੇ ਅੰਦਰ ਮੈਂ ਪੂਰਨ ਤੌਰ ਤੇ ਗੁਰਬਾਣੀ ਪੜ੍ਹਨੀ ਸਿੱਖ ਸਕਦਾ ਵਾਂ, ਜੇ 1 ਘੰਟਾ ਸਿਰਫ ਲਾਵਾਂ, ਜ਼ਿਆਦਾ ਵੀ ਨਹੀਂ। ਇਸ ਕਰਕੇ ਇਹ ਨਹੀਂ ਹੈਗਾ ਕਿ ਲੋੜ ਹੈਗੀ ਕਿ ਸਾਨੂੰ ਆਪਣੀ ਸੋਚ ਬਦਲਣ ਦੀ ਲੋੜ। ਜਿੰਨੀ ਦੇਰ ਤੱਕ ਅਸੀਂ ਆਪਣੀ ਸੋਚ ਨਹੀਂ ਬਦਲਦੇ, ਔਰ ਖਾਸ ਤੌਰ ਤੇ ਜਿਹੜੇ ਸਾਨੂੰ ਭੰਬਲ ਭੂਸੇ ਪਾਏ ਗਏ ਜਾਂਦੇ ਹੈਗੇ ਆ, ਸਾਰੇ ਰਾਗੀ ਗ੍ਰੰਥੀ ਆਉਂਦੇ, ਉਹਨਾਂ ਨੂੰ ਆਪਣਾ ਧੰਦੇ ਨਾਲ ਹੈਗਾ। ਸਾਨੂੰ ਆਪਣੇ ਧੰਦੇ ਵਾਸਤੇ ਅਸੀਂ ਆਉਂਦੇ ਹੈਗੇ ਕਿ ਸਾਨੂੰ ਗੁਰੂ ਦੀ ਮੱਤ ਮਿਲ ਜੇ, ਸਾਡਾ ਜੀਵਨ ਠੀਕ ਹੋ ਜੇ। ਜੇ ਅਸੀਂ ਉਸ ਟਾਰਗੇਟ ਵੱਲ ਨਹੀਂ ਜਾਂਦੇ ਤੇ ਉਹਨਾਂ ਦੇ ਲਾਈ ਲੱਗ ਬਣਦੇ ਜਾਂਦੇ ਹੈਗੇ ਆ, ਫਿਰ ਸਾਡਾ ਨੁਕਸਾਨ ਆਪਣਾ ਹੋਣਾ ਵਾ। ਗੁਰਬਾਣੀ ਤੇ ਕੀ ਕਹਿੰਦੀ ਹੈਗੀ ਆ? ਅਕਲੀਂ ਸਾਹਿਬ ਸੇਵੀਏ, ਅਕਲੀਂ ਪਾਈਏ ਮਾਨ, ਅਕਲੀਂ ਪੜ੍ਹ ਕੇ ਬੁੱਝੀਏ, ਅਕਲੀਂ ਕੀਚੇ ਦਾਨ, ਨਾਨਕ ਆਖੇ ਰਾਹ ਹੋਰ ਗੱਲਾਂ ਸ਼ੈਤਾਨ। ਕੀ ਅਸੀਂ ਅਕਲ ਵਰਤ ਕੇ ਦਿੰਦੇ ਹੈਗੇ ਆ ਦਾਨ?
ਹਾਂਜੀ।
ਅੱਖਾਂ ਮੀਟ ਕੇ ਅਸੀਂ ਦਾਨ ਦਿੰਦੇ ਹੈਗੇ ਆ, ਫਿਰ ਇਹ ਸੋਚਦੇ ਹੈਗੇ ਸਾਡਾ ਭਲਾ ਹੋ ਜਾਏ। ਦੂਸਰਾ, ਸਾਡੇ 'ਚ ਬੜੀ ਮੁਸ਼ਕਿਲ ਹੈਗੀ ਆ ਕਿ ਜਿੰਨੇ ਵੀ ਸਾਡੇ ਬੁੱਧੀਜੀਵੀ ਹੈਗੇ ਆ ਨਾ, ਉਹਨਾਂ 'ਚ ਬਹੁਤੇ ਸਾਨੂੰ ਗੁੰਮਰਾਹ ਕਰਨ ਨਹੀਂ ਆਉਂਦੇ ਹੈਗੇ।
ਕਿਉਂਕਿ ਉਹਨਾਂ ਹਰੇਕ ਦਾ ਆਪਣਾ ਮਕਸਦ ਹੁੰਦਾ ਵਾ, ਜਿਹੜੇ ਗੱਲ ਟਪਕੋ ਟਪ ਕਰਨ, ਵੱਖ-ਵੱਖ ਜਿਹੜੇ ਵਿਆਖਿਆ ਕਰਦੇ ਹੈਗੇ ਆ, ਕਿਉਂਕਿ ਉਹਨਾਂ ਦਾ ਮੰਤਵ ਹੁੰਦਾ ਵਾ ਆਪਣੇ ਆਪ ਨੂੰ ਵਿਖਾਉਣ ਦਾ, ਜਾਂ ਹੋ ਸਕਦਾ ਕਿਸੇ ਏਜੰਸੀ ਦੇ ਬੰਦੇ ਵੀ ਹੋ ਸਕਦੇ ਹੈਗੇ ਆ। ਗੁਰਬਾਣੀ ਵਿੱਚ ਵਿਆਕਰਨ ਇੱਕ ਆ, ਜੇ ਸਾਨੂੰ ਇੱਕ ਥਾਂ ਅਰਥ ਨਹੀਂ ਪਤਾ ਲੱਗਦਾ, ਉਹਦੇ ਨਾਲ ਦੇ 10 ਹੋਰ ਸ਼ਬਦ ਗੁਰਬਾਣੀ 'ਚ ਅਵੇਲੇਬਲ ਹੈਗੇ ਆ। ਅੱਜ ਕੱਲ੍ਹ ਰਿਸਰਚਰ ਅਵੇਲੇਬਲ ਹੈਗੇ ਆ, ਉਹ ਸ਼ਬਦ ਵੇਖ ਕੇ ਉੱਥੋਂ ਲੈ ਕੇ ਅਸੀਂ ਅਰਥ ਕੱਢ ਸਕਦੇ ਹਾਂ। ਇਸ ਕਰਕੇ ਕੋਈ ਮੁਸ਼ਕਲ ਨਹੀਂ ਗੱਲ ਹੈਗੀ। ਦੂਸਰੀ ਵੱਡੀ ਗੱਲ ਹੈਗੀ,
ਵੀਰ ਜੀ, ਆਪ ਜੀ ਕੋਲ 1 ਮਿੰਟ ਹੈ।
ਮੈਂ ਜਸਟ 1-2 ਮਿੰਟ ਲਊਂਗਾ ਹੋਰ। ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਵਾ, ਬਣਾਇਆ ਗਿਆ ਵਾ, ਕੀ ਅਸੀਂ ਇੰਨਾ ਹਾਲੇ ਤੱਕ ਨਹੀਂ ਸਮਝ ਸਕੇ ਕਿ ਸਾਲ 'ਚ 365.24 ਦਿਨ ਹੁੰਦੇ ਹੈਗੇ? ਇਹ ਸਾਡੇ ਪਹਿਲੀ ਦੇ ਬੱਚੇ ਨੂੰ ਪਤਾ ਹੈਗਾ ਵਾ, ਲੇਕਿਨ ਨਾ ਸਾਡੇ ਗੁਰਦੁਆਰੇ ਦੇ ਪ੍ਰਬੰਧਕਾਂ, ਰਾਗੀਆਂ, ਗ੍ਰੰਥੀਆਂ, ਨਾ ਹੀ ਸਾਨੂੰ, ਕਿਉਂਕਿ ਅਸੀਂ ਵੀ ਗੁਰਪੁਰਬ ਮਨਾਉਣ ਵਾਸਤੇ ਆਪ ਜਾਂਦੇ ਹੈਗੇ ਆ। ਜੇ ਸਾਨੂੰ ਇਹ ਨਹੀਂ ਪਤਾ ਕਿ ਹਰ ਡੇਟ ਨੂੰ ਸੇਮ ਆਉਣਾ ਚਾਹੀਦਾ ਹੈਗਾ ਵਾ, ਅਸੀਂ ਕੀ ਸਿੱਖ ਸਕਦੇ ਹਾਂ? ਇਨ ਫੈਕਟ ਅਸੀਂ ਗੁਰੂ ਕੋਲੋਂ ਸਿੱਖਣਾ ਨਹੀਂ ਆਉਂਦੇ, ਗੁਰੂ ਨੂੰ ਸਿਖਾਉਣ ਜਾਂਦੇ ਹੈਗੇ ਆ। ਜਿੰਨੀ ਤੱਕ ਸੱਚੀ ਦਾ ਬਾਣੀ ਦਾ ਗਿਆਨ ਨਹੀਂ ਲੈਂਦੇ, ਉਨੀ ਤੱਕ ਮਸਲੇ ਹੱਲ ਨਹੀਂ ਹੋਣੇ। ਹੁਣ ਗੁਰਬਾਣੀ ਤੇ ਸਪਸ਼ਟ ਆ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰਦੁਆਰੇ ਆਉਣ ਦਾ ਮੰਤਵ ਹੈਗਾ ਕਿ ਸੋਝੀ ਮੈਨੂੰ ਮਿਲ ਰਹੀ ਹੈਗੀ ਆ। ਜਿਸ ਤਰ੍ਹਾਂ ਹੈਗਾ ਸਿਧਾਂਤ ਹੈਗਾ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨੀ, ਗੁਰੂ ਗ੍ਰੰਥ ਸਾਹਿਬ 'ਚ ਕੋਈ ਸ਼ਬਦ ਨਹੀਂ ਹੈਗਾ ਜਿਹੜਾ 99% ਅਸੀਂ ਉਸ ਦੇ ਵਿੱਚ ਵੋਟਾਂ ਪਾਈ ਜਾਂਦੇ ਹੈਗੇ। ਸਤ ਸੰਗਤ ਸਤਿਗੁਰ ਚਟਸਾਲ ਹੈ। ਇੱਕ ਸਕੂਲ ਦੀ ਤਰ੍ਹਾਂ ਆਉਣਾ ਗੁਰਦੁਆਰੇ, ਜਿਸ ਤਰ੍ਹਾਂ ਸਕੂਲੇ ਆਪਣੇ ਬੱਚਿਆਂ ਨੂੰ ਭੇਜਦੇ ਆ ਨਾ, ਆਪ ਵੀ ਉਸ ਤਰ੍ਹਾਂ ਅਗਰ ਸਕੂਲੇ ਜਾਵਾਂਗੇ, ਸਾਡੇ ਮਸਲੇ ਹੱਲ ਹੋ ਜਾਣਗੇ। ਨਾਮ ਦਾ ਮਸਲਾ ਸਾਡਾ ਮਸਲਾ ਇਸ ਕਰਕੇ ਹੈਗੇ ਆ, ਸਤ ਸੰਗਤ ਕੈਸੀ ਜਾਣੀਏ, ਏਕੋ ਨਾਮ ਵਖਾਣੀਏ, ਏਕੋ ਨਾਮ ਹੁਕਮੈ, ਨਾਨਕ ਸਤਿਗੁਰ ਦੀਆ ਬੁਝਾਇ ਜੇ। ਹੁਕਮ ਤੇ ਨਾਮ ਦਾ ਸੰਬੰਧ ਹੈਗਾ ਵਾ। ਜਿੰਨੀ ਦੇਰ ਹੁਕਮ ਬਾਰੇ ਨਹੀਂ ਜਾਣਿਆ, ਨਾਮ ਦੀ ABC ਵੀ ਨਹੀਂ ਆਉਣੀ। ਕੀਰਤਨ ਹੈਗਾ, ਸੋ ਕਿਛ ਕਰ ਜਿਤ ਮੈਲ ਨਾ ਲਾਗੇ, ਹਰ ਕੀਰਤਨ ਮੈਂ ਇਹ ਮਨ ਜਾਗੇ। ਕੀ ਅੰਦਰ ਜਾਗਰਤੀ ਪੈਦਾ ਹੋ ਰਹੀ ਆ ਕਿ ਖਾਲੀ ਹਾਰਮੋਨੀਅਮ ਤੇ ਮਿਊਜ਼ਿਕ ਸੁਣ ਰਹੇ ਹੈਗੇ ਆ? ਅੰਮ੍ਰਿਤ ਹਰ ਕਾ ਨਾਮ ਹੈ, ਉਹ ਨਾਮ ਨੂੰ ਪ੍ਰਾਪਤ ਕਰ ਲਿਆ ਤਾਂ ਅੰਮ੍ਰਿਤ ਮਿਲਣਾ ਹੈਗਾ ਵਾ, ਔਰ ਉਹਦੇ ਵਾਸਤੇ ਸਾਨੂੰ ਕਰਨਾ ਪੈਣਾ ਵਾ। ਇੱਕੋ ਦੇ ਇੱਕੋ ਤਰੀਕਾ ਹੈਗਾ ਵਾ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।